ਸਰ, ਕਿਸ ਤਰ੍ਹਾਂ ਧੰਨਵਾਦ ਕਰਦੇ ਸਰ ਤੁਹਾਡੀ ਰਿਟਾਇਰਮੈਂਟ ਦੇ ਜਿਹੜੇ ਜੀਐਸ ਡਿਪਾਰਟਮੈਂਟ ਜਿਹੜੀ ਤੁਹਾਡੀ ਪਾਰਟੀ ਕੀਤੀ, ਕਿਸ ਤਰ੍ਹਾਂ ਨਾਲ ਧੰਨਵਾਦ ਕਰੋਗੇ?
ਸਾਰੀ ਸਾਲ 11 ਮਹੀਨੇ ਸਾਡੇ ਬਹੁਤ ਵਧੀਆ ਗੁਜ਼ਰੇ ਜੀ, ਇੱਕ ਪਰਿਵਾਰ ਦੀ ਤਰ੍ਹਾਂ ਬਹੁਤ ਵਧੀਆ ਸਾਡੇ ਗੁਜ਼ਰੇ ਜੀ।
ਜੀ ਸਰ, ਕਿਸ ਤਰ੍ਹਾਂ ਧੰਨਵਾਦ ਕਰਦੇ ਹੋ ਉਹਨਾਂ ਦਾ?
ਸਾਰੇ ਆਪਣੇ ਸਮੂਹ ਸਟਾਫ ਦਾ ਧੰਨਵਾਦ ਕਰਦੇ ਹਾਂ ਜੀ, ਸਾਡੇ ਅਫਸਰ ਸਾਹਿਬਾਨ ਦਾ, ਸਾਰੇ ਸਾਡੇ ਸਮੂਹ ਸਮਾਜ ਆਪਣੇ ਰਿਟਾਇਰਮੈਂਟ 'ਤੇ ਸਭ ਤੋਂ ਧੰਨਵਾਦ।
ਜੀ ਤੇ ਸਰ, ਕਿਸ ਤਰ੍ਹਾਂ ਹੁਣ ਤੁਸੀਂ ਰਿਟਾਇਰ ਵੀ ਹੋਏ ਹੋ ਤੇ ਹੁਣ ਕਿਤੇ ਨਾ ਕਿਤੇ ਤੁਹਾਡਾ ਸਾਥ ਫਿਰ ਵੀ ਦੇਣਗੇ ਇਹ?
ਦੇਣਗੇ ਹੀ ਦੇਣਗੇ, ਸਭ ਦਿੰਦੇ ਆਏ ਆ ਤਾਂ ਦੇਣਗੇ ਹੀ ਦੇਣਗੇ, ਸਾਥ ਤਾਂ ਦੇਣੇ ਚਾਹੀਦੇ।
ਜੀ।
ਧੰਨਵਾਦ, ਧੰਨਵਾਦ।
ਕਿਹੜੇ ਅਹੁਦੇ ਤੇ ਸਰ ਸੇਵਾ ਨਿਭਾਈ ਤੁਸੀਂ?
ਕਲਾਸ 4 process server.
ਕਿੰਨੇ ਸਾਲ ਸਰ, ਕਿੰਨੇ ਸਾਲ, 40 ਸਾਲ ਤੋਂ ਬਾਅਦ ਰਿਟਾਇਰ ਹੋ ਰਹੇ ਹੋ ਤੇ ਸਰ, ਸਰਕਾਰ ਦਾ ਕਿਸ ਤਰ੍ਹਾਂ ਧੰਨਵਾਦ ਕਰੋਗੇ?
40 ਸਾਲ। ਸਰਕਾਰ ਦਾ ਵਧੀਆ ਧੰਨਵਾਦ ਹੈ, ਇਹ ਇੱਕ ਸਹਿਯੋਗ ਦਿੱਤਾ ਸਰਕਾਰ ਨੇ ਇਸ ਤਰ੍ਹਾਂ ਦਾ ਸਾਡੇ ਨਾਲ ਜੀ, ਬਹੁਤ ਵਧੀਆ ਸਰਕਾਰ ਸਾਡੀ, ਧੰਨਵਾਦ।
Thank you, thank you.
ਅੱਜ ਅਸੀਂ GST ਵਿਭਾਗ ਵੱਲੋਂ ਸਾਰੇ ਜਣੇ ਇੱਥੇ ਇਕੱਠੇ ਹੋਏ ਹਾਂ। ਅੱਜ ਦੀਪਕ ਕੁਮਾਰ ਜੀ ਦੀ ਰਿਟਾਇਰਮੈਂਟ ਪਾਰਟੀ ਆ, ਜਿਨ੍ਹਾਂ ਦੇ ਆਪਣੀ ਜ਼ਿੰਦਗੀ ਦੇ 40 ਸਾਲ ਇਸ ਡਿਪਾਰਟਮੈਂਟ ਨੂੰ ਦਿੱਤੇ ਤੇ ਬਹੁਤ ਹੀ ਜ਼ਿਆਦਾ ਵਧੀਆ ਸੇਵਾਵਾਂ ਨਿਭਾਈਆਂ। ਅੱਜ ਜਦੋਂ ਰਿਟਾਇਰ ਹੋ ਰਿਹਾ ਤੇ ਸਾਰੇ ਪਰਿਵਾਰ ਦੇ ਖੁਸ਼ੀ ਦਾ ਮਾਹੌਲ ਹੈ ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਉਹ ਆਪਣੇ ਜ਼ਿੰਦਗੀ ਦਾ ਇੱਕ ਪੜਾਅ ਜਿਹੜਾ ਕਿ ਨੌਕਰੀ ਦਾ ਹੁੰਦਾ ਵਾ, ਉਹਨੂੰ ਸਫਲਤਾਪੂਰਵਕ ਪੂਰਾ ਕਰਕੇ ਉਹ ਜਾ ਰਹੇ ਨੇ ਇਸ ਡਿਪਾਰਟਮੈਂਟ ਨੂੰ ਛੱਡ ਕੇ। ਪਰ ਸਾਡੇ ਵੱਲੋਂ, ਸਾਰੇ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਇਹੀ ਇੱਛਾਵਾਂ ਵਾ ਕਿ ਉਹ ਅੱਗਿਓਂ ਤੰਦਰੁਸਤ ਰਹਿਣ ਤੇ ਆਪਣਾ ਜਿਹੜਾ ਅਗਲਾ ਜੀਵਨ ਹੈ ਹੱਸ ਕੇ ਆਪਣੇ ਪਰਿਵਾਰ ਦੇ ਨਾਲ ਕੱਢਣ।
ਕਿਸ ਅਹੁਦੇ ਤੇ ਸਰ ਸੇਵਾ ਨਿਭਾ ਰਹੇ ਸੀ?
ਇਹ ਸੇਵਾਦਾਰ ਸੀ ਸਾਡੇ ਉੱਥੇ ਐਂਡ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਜੀ।
ਜੀ ਸਰ, ਕਿਸ ਤਰ੍ਹਾਂ ਜਿਹੜੇ ਹੁਣ ਤੁਸੀਂ ਉਹਨਾਂ ਦਾ ਲੰਮੇ ਸਮੇਂ ਸਾਥ ਦਿੱਤਾ ਉਹਨਾਂ ਦਾ ਤੇ ਸਰ ਅੱਗੇ ਵੀ ਉਹਨਾਂ ਦਾ ਉਮੀਦ ਹੈ ਜੀ?
ਬਿਲਕੁਲ ਜੀ ਬਿਲਕੁਲ, ਇਹ ਪਰਿਵਾਰ ਨਾਲ ਵਿਛੋੜਾ ਥੋੜਾ ਹੁੰਦਾ ਵਾ। ਇਹ 40 ਸਾਲ ਜਿੱਥੇ ਰਹਿ ਲਈਏ ਉਹ ਪਰਿਵਾਰ ਹੀ ਬਣ ਜਾਂਦਾ ਵਾ। ਤੁਸੀਂ ਦੇਖਿਆ ਹੀ ਹੈ, ਸਾਰਿਆਂ ਨੇ ਇਕੱਠੇ ਰੋਟੀ ਖਾਧੀ, ਹੱਸੇ ਵੀ ਆ, ਗੱਲਾਂ ਵੀ ਕੀਤੀਆਂ ਵਾ। ਉਹ ਪਰਿਵਾਰ ਦੇ ਇੱਕ ਜਿਹੜਾ ਵਾ ਨਾ ਨਾ ਟੁੱਟਣ ਵਾਲਾ ਹਿੱਸਾ ਨੇ ਤੇ ਆਪਾਂ ਇਹ ਉਮੀਦ ਕਰਦੇ ਕਿ ਜਦੋਂ ਵੀ ਆਣਗੇ ਤੇ ਡਿਪਾਰਟਮੈਂਟ ਦਾ ਕੋਈ ਉਹਨਾਂ ਨੂੰ ਡਿਊ ਦੇਣ ਵਾਲਾ ਜਾਂ ਕੋਈ ਕੰਮ ਪੈਂਡਿੰਗ ਹੈ, ਸੁਪਰਡੈਂਟ ਸਾਹਿਬ ਸਾਡੇ ਨਾਲ ਹੈ, ਬੜੀ ਤੇਜ਼ੀ ਦੇ ਨਾਲ ਸਾਰੇ ਕੰਮ ਉਹਨਾਂ ਨੂੰ ਨਿਪਟਾ ਦੇਣਗੇ। ਧੰਨਵਾਦ।
ਇੱਕ ਮਿੰਟ ਕਰਾਣਾ ਗੱਲ। ਆਰਾਮ ਨਾਲ ਗੱਲ। ਹੈਲੋ।